ਇਸ ਵੇਲੇ ਅੰਮ੍ਰਿਤਸਰ ਭੰਡਾਰੀ ਪੁਲ ਤੇ ਖੜੇ ਆ, ਜਿੱਥੇ ਕਿ ਬਲੈਕ ਆਊਟ ਹੋ ਗਿਆ। ਸਿਰਫ ਆਉਣ ਜਾਣ ਵਾਲੀਆਂ ਜਿਹੜੀਆਂ ਗੱਡੀਆਂ, ਉਹਨਾਂ ਦੀਆਂ ਲਾਈਟਾਂ ਜਗਦੀਆਂ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ, ਅੱਜ ਫਿਰ ਅੰਮ੍ਰਿਤਸਰ ਦੇ ਵਿੱਚ ਹੂਟਰ ਵੱਜਾ। ਹੂਟਰ ਵੱਜਣ ਤੋਂ ਬਾਅਦ ਜਿਹੜਾ ਕਿ ਪੂਰਾ ਬਲੈਕ ਆਊਟ ਕਰ ਦਿੱਤਾ ਗਿਆ। ਸੁਰੱਖਿਆ ਮੱਦੇਨਜ਼ਰ ਅੰਮ੍ਰਿਤਸਰ ਡੀਸੀ ਦੇ ਵੀ ਆਰਡਰ ਹਨ ਕਿ ਬਲੈਕ ਆਊਟ ਰੱਖੋ, ਖਿੜਕੀਆਂ ਬਾਰੀਆਂ ਤੋਂ ਦੂਰ ਰਹੋ, ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਤੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਭੰਡਾਰੀ ਪੁਲ ਦੀਆਂ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਸਾਰੀਆਂ ਲਾਈਟਾਂ ਬੰਦ ਹੈਗੀਆਂ, ਸਿਰਫ ਤੇ ਸਿਰਫ ਗੱਡੀਆਂ ਦੀ ਰੋਸ਼ਨੀ ਜਿਹੜੀ ਹੈ ਇਸ ਵੇਲੇ ਦੇਖਣ ਨੂੰ ਮਿਲੇਗੀ। ਅਚਨਚੇਤ ਬਲੈਕ ਆਊਟ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਟ੍ਰੈਫਿਕ ਹਜੇ ਵੀ ਸੁਚਾਰੂ ਹੈ। ਅੰਮ੍ਰਿਤਸਰ ਭੰਡਾਰੀ ਪੁਲ ਦੀਆਂ ਤਸਵੀਰਾਂ। ਇਹ ਰਸਤਾ ਹਾਲਗੇਟ ਨੂੰ ਜਾਂਦਾ ਹੈ ਤੇ ਦੂਸਰਾ ਰਸਤਾ ਜਿਹੜਾ ਇਹ ਐਲੀਵੇਟਡ ਰੋਡ ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਜਲੰਧਰ ਰੋਡ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੋ ਕਿ ਬਹੁਤ ਅਹਿਮ ਹੈ, ਬਹੁਤ ਜ਼ਰੂਰੀ ਹੈ ਤੁਹਾਨੂੰ ਜਾਣਨ ਦੇ ਲਈ। ਇਸ ਬਲੈਕ ਆਊਟ ਦੇ ਸਮੇਂ ਦੇ ਵਿੱਚ ਕੁਝ ਅਜਿਹੀਆਂ ਤਸਵੀਰਾਂ ਹੀ ਜੋ ਕਿ ਤੁਹਾਨੂੰ ਦੇਖਣਾ ਤੇ ਉਸ ਤਸਵੀਰਾਂ ਬਾਰੇ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਤਸਵੀਰਾਂ ਹਨ ਜੋ ਤੁਹਾਨੂੰ ਸਾਂਝੀ ਕਰਨਾ ਚਾਹੁੰਦੇ ਹਾਂ। ਬਲੈਕ ਆਊਟ ਦੌਰਾਨ ਕੇਕੇ ਹੋਟਲ ਤੇ ਇਹ ਕੁੰਦਨ ਢਾਬਾ ਬਿਲਕੁਲ ਜਗਮਗ ਹੈ। ਪੂਰਾ ਰੋਡ ਤੁਹਾਨੂੰ ਖਾਲੀ ਦਿਖੇਗਾ, ਚੌਂਕ ਦੇ ਵਿੱਚ ਵੀ ਲਾਈਟ ਬੰਦ ਨਜ਼ਰ ਆਏਗੀ, ਲੇਕਿਨ ਆਹ ਦੋ ਜਿਹੜੇ ਰੈਸਟੋਰੈਂਟ, ਇੱਕ ਕੇਕੇ ਹੋਟਲ ਤੇ ਕੁੰਦਨ ਢਾਬਾ, ਇਹ ਫੁੱਲ ਫਲੈਜ ਆਪਣੀ ਲਾਈਟ ਜਗਾ ਕੇ ਆਪਣੇ ਬੋਰਡ ਬ੍ਰਾਂਡਿੰਗ, ਖੰਭਿਆਂ ਤੇ ਵੀ ਜਿਹੜੀ ਲਾਈਟ ਇਹਨਾਂ ਦੀ ਜਗਦੀ ਪਈ ਹੈ, ਇਹ ਆਪਣੀ ਬ੍ਰਾਂਡਿੰਗ ਪੂਰੀ ਕਰ ਰਹੇ ਨੇ। ਬਲੈਕਆਊਟ ਦੌਰਾਨ ਪੈਟਰੋਲ ਪੰਪ ਦੀਆਂ ਲਾਈਟਾਂ ਜਗ ਰਹੀਆਂ, ਸਾਰੇ ਚੌਂਕ ਬੰਦ, ਇੱਥੇ ਲਾਈਟਾਂ ਜਗ ਰਹੀਆਂ। ਪੁੱਛਦੇ ਇਹਨਾਂ ਨੂੰ। ਇਹ ਦੇਖ ਸਕਦੇ ਹੋ ਪੈਟਰੋਲ ਪੰਪ। ਹਾਂਜੀ ਭਾਜੀ, ਤੁਹਾਨੂੰ ਬਲੈਕ ਆਊਟ ਦੀ ਆਵਾਜ਼ ਨਹੀਂ ਸੁਣਾਈ ਦਿੱਤੀ? ਬਲੈਕ ਆਊਟ ਦੀ ਬਲੈਕ ਆਊਟ ਦਾ ਮੈਸੇਜ ਨਹੀਂ ਆਇਆ ਤੁਹਾਨੂੰ? ਸਾਇਰਨ ਨਹੀਂ ਸੁਣਿਆ? ਬਲੈਕ ਆਊਟ ਸਾਰੇ ਸ਼ਹਿਰ 'ਚ ਬਲੈਕ ਆਊਟ ਹੋਏਗਾ, ਤੁਹਾਡਾ ਪੰਪ ਚੱਲਣ ਡਿਆ ਪੂਰੀਆਂ ਲਾਈਟਾਂ ਜਗਾ ਕੇ। ਤੁਹਾਡੇ ਰੂਲ ਵੱਖਰੇ ਹੈਗੇ ਜੇ?
ਸਰ, ਪਤਾ ਨਹੀਂ ਲੱਗਾ ਨਾ ਆਵਾਜ਼।
ਪਤਾ ਨਹੀਂ ਲੱਗਾ? ਤੁਸੀਂ ਚੈੱਕ ਕਰੋ, ਸਾਰਾ ਸ਼ਹਿਰ ਹਨੇਰੇ 'ਚ ਹੈ, ਤੁਸੀਂ ਇਕੱਲੇ ਲਾਈਟਾਂ ਜਗਾ ਕੇ ਬੈਠੇ ਹੋ। ਤੇ ਇਹ ਜੇ ਪੰਪ ਜਿਹੜਾ ਕਿ ਫੁੱਲ ਲਾਈਟਾਂ ਜਗਾ ਕੇ ਬੈਠਾ ਇਸ ਵੇਲੇ। ਤਸਵੀਰਾਂ।